ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ। ਆਪਾਂ ਅੱਜ ਖੜ੍ਹੇ ਆਂ ਜੀ ਹਰੀਕੇ ਹੈੱਡ ਦੇ ਬਿਲਕੁਲ ਨਾਲ ਜਿਹੜੀ ਹੈਗੀ ਆ ਯੂਨੀਵਰਸਿਟੀ, ਅੰਕਲ ਜੀ, ਵੈਟਨਰੀ ਯੂਨੀਵਰਸਿਟੀ ਹੈ। ਇੱਥੇ 300 ਤੋਂ 400 ਤੋਂ ਵੱਧ ਹੀ ਆ ਪਸ਼ੂ, 500 ਦੇ ਲਗਭਗ ਪਸ਼ੂ ਜਿਹੜੇ ਦਰਿਆ ਦੇ ਵਿੱਚ ਘਰ ਉਹਨਾਂ ਦੇ ਹੈਗੇ ਆ। ਤੇ ਕਾਫੀ ਦਿਨਾਂ ਬਾਅਦ ਕੱਲ੍ਹ ਅਚਾਰ ਥੋੜ੍ਹਾ ਬਹੁਤਾ ਆਇਆ ਸੀ, ਵੀਰ ਕਹਿੰਦੇ ਸੇਵਾ ਤੇ, ਪਰ ਇੰਨੇ ਪਸ਼ੂਆਂ ਦਾ ਜੇ ਚਾਰਾ ਵੇਖਿਆ ਜਾਵੇ ਤਾਂ ਬਹੁਤ ਬਣ ਜਾਂਦਾ। ਸੋ ਮੇਰੇ ਵੀਰ, ਜੇ ਕਿਸੇ ਨੂੰ ਨਹੀਂ ਸਮਝ ਲੱਗਦੀ ਪਈ ਵੀ ਅਸੀਂ ਜਿਹੜਾ ਪਸ਼ੂਆਂ ਦਾ ਚਾਰਾ ਉਹ ਕਿੱਥੇ ਦੇਣਾ, ਵੀ ਤੁਹਾਨੂੰ ਨਹੀਂ ਸਮਝ ਲੱਗਦੀ ਤੇ ਤੁਸੀਂ ਇੱਥੇ ਆ ਸਕਦੇ ਆ। ਤੇ ਆਹ ਨੰਬਰ ਵੀਰ ਜੀ ਹੋਣਾਂ ਦਾ, ਬੋਲਿਓ ਵੀਰ ਜੀ, ਨੰਬਰ ਕਿੰਨਾ ਤੁਹਾਡਾ?
95306 1303।
95306 1003। ਇਹਨਾਂ ਨਾਲ ਕੰਟੈਕਟ ਕਰਕੇ ਇੱਥੇ ਇਹਨਾਂ ਨੂੰ ਅਚਾਰ ਦੀ ਤੇ ਫੀਡ ਦੀ ਲੋੜ ਆ, ਕਿਉਂਕਿ ਹਜੇ ਜਿਹੜਾ ਇਹਨਾਂ ਦਾ ਘਰ ਆ ਜਾਂ ਘਰ ਨੂੰ ਜਾਣ ਵਾਲਾ ਰਸਤਾ, ਤੇ ਵੀਰ ਜੀ ਹੋਣੀ ਦੱਸਦੇ ਆ ਵੀ ਰਸਤਾ ਕਾਫੀ, ਕਿੰਨਾ ਕੁ ਰੁੜ੍ਹਿਆ ਜੀ ਰਸਤਾ?
2 ਕਿੱਲੇ।
2 ਕਿੱਲੇ।
ਫੁੱਟ ਡੂੰਘਾ।
15 ਫੁੱਟ ਡੂੰਘਾ, 2 ਕਿੱਲੇ ਰਸਤਾ ਜਿਹੜਾ ਪਾਣੀ ਦੇ ਵਿੱਚ ਰੁੜ੍ਹ ਗਿਆ।
ਇਸ ਕਰਕੇ ਘਰਾਂ ਨੂੰ ਜਾਣਾ ਔਖਾ।
ਘਰਾਂ ਨੂੰ ਜਾਣਾ ਔਖਾ। ਤੇ ਮੇਰੇ ਵੀਰ ਜਿਹੜੇ ਮਿੱਟੀ ਲਿਆ ਸਕਦੇ ਆ, ਉਹ ਵੀ ਜ਼ਰੂਰ ਹੈਲਪ ਕਰਨ।
ਆਪਾਂ ਉੱਥੇ ਵਿਖਾ ਕੇ ਆਵਾਂਗੇ।
ਉੱਥੇ ਮੌਕਾ ਵੀ ਵਿਖਾ ਦਿੰਦੇ ਆ, ਇੱਥੇ ਵੀ ਵਿਖਾ ਦਿਓ। ਆ ਵੀਰ, ਘੱਟੋ ਘੱਟ ਮੇਰੇ ਖਿਆਲ ਪੰਜ ਛੇ ਘਰਾਂ ਦੇ ਪਸ਼ੂ, ਸੱਤਾਂ ਦੇ ਹੈਗੇ ਜੀ, 14 ਘਰਾਂ ਦੇ ਪਸ਼ੂ ਆ ਜੀ। ਤੇ ਘਰ ਵੀ ਰੁੜ੍ਹ ਗਏ ਲਗਭਗ ਤਕਰੀਬਨ, ਪੈਲੀਆਂ ਵੀ ਸਾਰੀਆਂ ਖਤਮ ਹੋ ਗਈਆਂ। ਸੋ ਮੇਰੇ ਵੀਰ ਜਿਹੜੇ ਪਹਿਲਾਂ ਕਾਫੀ ਦਿਨਾਂ ਤੋਂ ਇੱਥੇ ਆਏ ਸੀਗੇ, ਬਹੁਤ ਲੰਘਦੇ ਰਹੇ ਆ। ਇਸ ਟਾਈਮ ਤੇ ਰਾਸ਼ਨ ਲੈ ਕੇ ਬਹੁਤ ਘੱਟ ਲੰਘਦੇ ਪਏ ਲੋਕ। ਪਹਿਲਾਂ ਮੈਂ ਵੇਖਿਆ ਸੀ ਰੋਜ਼ ਦੀਆਂ 50-50, 100-100 ਟਰਾਲੀ ਜਾਈ ਜਾਂਦੀ ਸੀ, ਪਰ ਉਹ ਜਿਹੜੀ 100-100 ਟਰਾਲੀ ਲੰਘਦੀ ਸੀ, ਉਹ ਤਾਂ ਲੰਘ ਗਈ ਅੱਗੇ। ਸੋ ਇਹ ਜਾਨਵਰ ਆ ਵਿਚਾਰੇ, ਇਹਨਾਂ ਨੇ ਜੇ ਖਾਣਾ, ਫਿਰ ਦੁੱਧ ਦੇਣਾ, ਤੇ ਵੀਰਾਂ ਦੇ ਹਾਲਾਤ ਜੇ ਵੇਖ ਲਓ ਤੁਸੀਂ ਆਪ, ਤੁਹਾਡੇ ਸਾਹਮਣੇ ਹੀ ਆ। ਇੱਥੇ ਮੇਰੇ ਵੀਰ ਅਚਾਰ ਦੀ ਤੇ ਫੀਡ ਦੀ ਸੇਵਾ ਤੁਸੀਂ ਕਰ ਸਕਦੇ ਆ। ਹਰੀਕੇ ਵੈਟਨਰੀ ਯੂਨੀਵਰਸਿਟੀ ਆ, ਹਰੀਕਿਆਂ ਤੋਂ ਜਦੋਂ ਆਪਾਂ ਪੁਲ ਤੋਂ, ਨਵੀਂ ਸੜਕ ਤੋਂ ਥੱਲੇ ਨੂੰ ਮੁੜਦੇ ਆ, ਨਾਲ ਹੀ ਆ। ਤੇ ਬਾਕੀ ਇਹ ਵੀਰ ਜੀ ਹੋਣਾਂ ਦੇ ਘਰ ਨੂੰ ਰਸਤਾ ਵੀ ਨਹੀਂ ਜਾਂਦਾ ਤੇ ਉਹਨੂੰ ਵੀ ਮਿੱਟੀ ਦੀ ਲੋੜ ਆ। ਤੇ ਹੋਰ ਵੀਰ ਜੀ, ਤੁਹਾਨੂੰ ਕਿਹੜੀ ਕਿਹੜੀ ਚੀਜ਼ ਦੀ ਦਿੱਕਤ ਆਉਂਦੀ ਪਈ ਇੱਥੇ, ਦੱਸੋ।
ਆਪਣੇ ਬੰਦੇ ਨਹੀਂ ਦੋ ਇੱਥੇ ਆਏ? ਹਾਂ। ਉਹਨਾਂ ਦੇ ਘਰ ਆ ਦਰਿਆ ਦੇ ਵਿੱਚ। ਅੱਛਾ। ਉਹਨਾਂ ਦਾ ਰਾਹ ਖਰਾਬ ਹੋਇਆ।
ਅੱਛਾ, ਉਹ ਤਾਂ ਕੋਈ ਗੱਲ ਨਹੀਂ, ਅਸੀਂ ਜਾਂਦੇ ਹਾਂ ਉੱਥੇ, ਲੋਕੇਸ਼ਨ ਵਿਖਾਉਣੇ ਆ।
ਤੇ ਜਿਹੜਾ ਹੁਣ ਮਾਲ ਡੰਗਰ ਦਾ ਚਾਰਾ।
ਤੁਹਾਨੂੰ ਇੱਥੇ ਕੀ ਦਿੱਕਤ ਆਉਂਦੀ ਪਈ ਹੁਣ?
ਸਾਨੂੰ ਇਹੋ ਹੀ ਮਾਲ ਡੰਗਰ ਦਾ ਚਾਰਾ ਚਾਹੀਦਾ ਜੀ।
ਪਸ਼ੂਆਂ ਦੀਆਂ ਦਵਾਈਆਂ ਵਗੈਰਾ ਮਿਲਦੀਆਂ ਪਈਆਂ ਉਂਝ?
ਨਹੀਂ, ਮਿਲ ਜਾਂਦੀਆਂ ਉਹ ਵੀ।
ਮਿਲ ਜਾਂਦੀਆਂ?
ਹਾਂਜੀ, ਹਾਂਜੀ।
ਅਸਲ ਵਿੱਚ ਤੁਹਾਡੀ ਮੇਨ ਯਾਨੀ ਕਿ ਫੀਡ ਤੇ ਅਚਾਰ ਦੀ ਇੱਥੇ ਫੀਡ ਦੀ ਤੇ ਅਚਾਰ ਦੀ ਇਸ ਜਗ੍ਹਾ ਤੇ ਲੋੜ ਆ।
ਹਾਂ, ਅਚਾਰ ਦੀ।
ਮੈਂ ਫਿਰ ਕਹੀ ਜਾਂਦਾ ਜੀ ਵਾਰੀ ਵਾਰੀ, ਹਰੀਕੇ ਵੈਟਨਰੀ ਯੂਨੀਵਰਸਿਟੀ ਆ ਜੀ ਜਿਹੜੀ, ਉੱਥੇ ਅਚਾਰ ਦੀ ਤੇ ਫੀਡ ਦੀ ਲੋੜ ਆ। ਜੇ ਕੋਈ ਮੇਰਾ ਵੀਰ ਭਰਾ ਵੀਡੀਓ ਸੁਣਦਾ ਤੇ ਜ਼ਰੂਰ ਇੱਥੇ ਪਹੁੰਚੇ। ਆਮ ਕਰਕੇ ਕੀ ਮੈਂ ਟਰੈਕਟਰ ਟਰਾਲੀ ਵਾਲਿਆਂ ਨੂੰ ਵੇਖਦਾ, ਕਹਿ ਦਿੰਦੇ ਆ, "ਗਾਂਹ ਜਾਣਾ, ਗਾਂਹ ਜਾਣਾ, ਜਿੱਥੇ ਰੋਹੜ ਆਇਆ।" ਸੋ ਰੋਹੜ ਇਹਨਾਂ ਦੇ ਘਰਾਂ ਦੇ ਵਿੱਚ ਵੀ ਆਇਆ, ਪਰ ਇਹ
ਸਾਡਾ ਡੰਗਰ ਆਏ ਆ ਮੁਸੀਬਤ ਦੇ ਮਾਰੇ ਵੀਰ।
ਹੈਂ?
ਲੋਕੀ ਕਹਿੰਦੇ ਸ਼ੈੱਡ ਆ ਇਹਨਾਂ ਦਾ।
ਹਾਂ।
ਤੇ ਕੋਈ ਸ਼ੈੱਡ ਵਾਲਾ ਡੰਗਰ ਮੈਨੂੰ ਦੱਸ ਦੇ, ਕੋਈ ਹੈਗਾ ਇਹਨਾਂ ਚੋਂ ਦੀਂਹਦੀ ਸ਼ੈੱਡ ਵਾਲੀ? ਸ਼ੈੱਡ ਵਾਲੇ ਵੱਡੇ ਵੱਡੇ ਡੰਗਰ ਹੁੰਦੇ ਸੀ ਵੀਰ।
ਨਹੀਂ, ਨਹੀਂ, ਸ਼ੈੱਡ ਵਾਲੇ ਨਹੀਂ, ਇਹ ਕਈ ਘਰਾਂ ਦੇ ਪਸ਼ੂ ਆ ਵੀਰ ਮੇਰੇ।
ਮੰਜੇ ਬਿਸਤਰੇ ਸਾਡੇ ਤੁਹਾਨੂੰ ਦੱਸ ਦੀਂਹਦੇ ਉਵੇਂ ਪਏ ਸੀ, ਇੱਕ ਤੇ ਉਹ ਆ ਤੇ ਦੂਜੇ ਤੇ ਉਹ ਆ।
ਸ਼ੈੱਡ ਵਾਲੇ ਨਹੀਂ ਜੀ, ਇਹ ਸਰਕਾਰੀ ਸ਼ੈੱਡ ਦੇ ਵਿੱਚ ਕਈ ਘਰ।
16-17 ਘਰ ਆ ਵੀਰ ਇਹ।
ਕਿੰਨੇ ਘਰ ਹੈ?
16-17 ਘਰ।
16-17 ਘਰ ਆ। ਤੇ ਮੇਰੇ ਵੀਰ ਹੱਥ ਜੋੜ ਕੇ ਆਪਾਂ ਤਾਂ ਇਹੀ ਬੇਨਤੀ ਕਰਦੇ ਆਂ ਵੀ ਜਰੂਰ ਮੇਰੇ ਭਰਾ ਇੱਥੋਂ ਤੱਕ ਹੈਲਪ ਲੈ ਕੇ ਪਹੁੰਚੋ। ਜੇ ਤੁਸੀਂ ਸੋਚਦੇ ਹੋ ਨਾ ਵੀ ਸਾਨੂੰ ਕਿੱਥੇ ਲੈ ਜਾਈਏ, ਕਿੱਥੇ ਜਾਈਏ, ਆਹ ਲੋਕੇਸ਼ਨ ਤੇ ਲੈ ਕੇ ਆਓ। ਜਦੋਂ ਤੁਸੀਂ ਇੱਥੇ ਆਓਗੇ, ਤੁਹਾਨੂੰ ਆਪੇ ਪਤਾ ਲੱਗ ਜਾਊਗਾ ਵੀ ਲੋੜਵੰਦ ਹੈਗੇ ਆ ਕਿ ਨਹੀਂ ਹੈਗੇ।
ਘਰ ਵੇਖ ਸਕਦੇ ਵੀਰ।
ਹਾਂ।
ਘਰ ਤੇ ਬਾਕੀ ਸਬੂਤ ਆਪਾਂ ਘਰ ਜੇ
ਵੀਰ ਜੀ, ਸਬੂਤ ਜੇ ਆਪਾਂ ਜਿਨ੍ਹਾਂ ਨੇ ਸੇਵਾ ਹੀ ਕਰਨੀ, ਜੇ ਸਬੂਤ ਹੀ ਵੇਖਣ ਲੱਗ ਪੈਣ, ਤੇ ਫਿਰ ਉਹੋ ਜਿਹੀ ਸੇਵਾ ਦਾ ਕਰਨ ਦਾ ਫਾਇਦਾ ਵੀ ਕੀ? ਆਪਾਂ ਤਾਂ ਸਿੱਧੀ ਗੱਲ ਕਹਿੰਦੇ ਆ। ਐਦੋਂ ਵੱਡਾ ਸਬੂਤ ਕੀ ਆ, ਜਦੋਂ ਤੁਸੀਂ ਘਰ ਬਾਰ ਛੱਡ ਕੇ ਤੇ ਇੱਥੇ ਆਪਦੇ ਘਰਾਂ ਤੋਂ ਦੂਰ ਬੈਠੇ, 2-2 ਕਿੱਲੇ ਦਰਿਆ ਦੇ ਵਿੱਚ ਜ਼ਮੀਨਾਂ ਛੱਡ ਕੇ ਤੇ ਇੱਥੇ ਬੈਠੇ, ਪਤਾ ਸਾਨੂੰ ਵੀ ਦਿਸੀ ਜਾਂਦਾ ਵੀ ਜ਼ਮੀਨਾਂ ਰੁੜ੍ਹ ਗਈਆਂ, ਤੂੜੀਆਂ ਰੁੜ੍ਹ ਗਈਆਂ। ਚਲੋ ਬਾਕੀ ਸਤਿ ਸ਼੍ਰੀ ਅਕਾਲ ਜੀ, ਅੱਗੇ ਤੁਹਾਨੂੰ ਵਿਖਾਉਣੇ ਆ, ਕਰ ਦੇ ਬੰਦ ਉਹ ਮੈਂ।